ਲਾ ਕੇ ਆਈ ਆਂਗੀ। ਇੰਨਾ ਕੁ ਹੈਗਾ, ਪਰ ਕੱਲੀਆਂ ਕੁੜੀਆਂ ਨਾ ਆਉਣ, ਜਿਹੜੀਆਂ ਕੱਲੀਆਂ ਕੁੜੀਆਂ।
ਬਟ ਕੇਅਰ ਟੇਕਰ the job ਕਹਿ ਕੇ ਕੁੜੀਆਂ ਨੂੰ ਸੁੰਨੀਆਂ ਥਾਵਾਂ ਤੇ ਸੁੰਨਿਆਂ ਘਰਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਬਗਾਨਿਆਂ ਬੰਦਿਆਂ ਦੇ ਕੋਲ, ਤੇ ਉਹ ਬੰਦੇ ਅਲਫ ਨੰਗੇ ਹੋ ਜਾਂਦੇ ਆ ਕੁੜੀਆਂ।
UK ਵਿੱਚ ਕੀ ਹਾਲਾਤ ਨੇ ਪੰਜਾਬ ਤੋਂ ਗਈਆਂ ਕੁੜੀਆਂ ਦੇ? ਉੱਧਰ ਜਾ ਕੇ ਮੁਟਿਆਰਾਂ ਕਿਉਂ ਜਾਂਦੀਆਂ ਨੇ ਬਦਲ? ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਡੀ ਸਿੰਘ ਜੈਲਦਾਰ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ UK ਬਾਰੇ। ਆਹ ਛੋਟੀ ਜਿਹੀ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਕੇ ਰੱਖ ਦੇਵੇਗੀ, ਖਾਸ ਕਰਕੇ ਉਹਨਾਂ ਦੀਆਂ ਜੋ ਵਿਆਹ ਕਰਵਾ ਕੇ ਵਿਦੇਸ਼ ਜਾਣਾ ਚਾਹੁੰਦੇ ਨੇ। ਯਾਰੋ, ਕਾਫੀ ਟਾਈਮ ਤੋਂ ਸਾਡੇ ਪੰਜਾਬੀ ਵਧੀਆ ਜ਼ਿੰਦਗੀ ਬਣਾਉਣ ਦੇ ਚੱਕਰ 'ਚ ਵਿਦੇਸ਼ ਜਾ ਰਹੇ ਨੇ। ਪਹਿਲਾਂ ਦੁਬਈ, ਇਟਲੀ ਤੇ ਇੰਗਲੈਂਡ ਵਰਗੇ ਦੇਸ਼ਾਂ 'ਚ ਬਹੁਤ ਸਾਰੇ ਪੰਜਾਬੀ ਗਏ ਨੇ ਤੇ ਹੁਣ ਟ੍ਰੈਂਡ ਸੀ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਦਾ। ਕੈਨੇਡਾ ਦੇ ਹਾਲਾਤ ਤਾਂ ਤੁਸੀਂ ਜਾਣਦੇ ਹੀ ਹੋ ਕਿ ਨਾ ਤਾਂ ਉੱਥੇ ਕੰਮ ਮਿਲਦਾ ਪਿਆ ਏ ਤੇ ਨਾ ਹੀ ਉੱਥੇ ਰਹਿਣ ਵਾਸਤੇ ਘਰ ਮਿਲਦਾ ਪਿਆ ਏ। ਜੇ ਕਿਸੇ ਨੂੰ ਕੰਮ ਮਿਲ ਵੀ ਜਾਂਦਾ ਏ ਤਾਂ ਡਬਲ ਡਬਲ ਸ਼ਿਫਟਾਂ ਲਾ ਕੇ ਵੀ ਜੋ ਬਣਦਾ ਏ, ਉਸ ਤੋਂ ਵਧੇਰੇ ਖਰਚੇ ਹੋ ਜਾਂਦੇ ਨੇ, ਜੋ ਪੰਜਾਬ ਤੋਂ ਪੈਸੇ ਮੰਗਾ ਕੇ ਪੂਰੇ ਕੀਤੇ ਜਾਂਦੇ ਨੇ। ਗੱਲ ਕਰੀਏ UK ਦੀ ਤਾਂ ਇੱਕ ਸੱਚੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ UK ਰਹਿੰਦੇ ਇੱਕ ਪੰਜਾਬੀ ਨੇ ਸਾਂਝੀ ਕੀਤੀ। ਯਾਰੋ, ਪੰਜਾਬ ਤੋਂ ਇੱਕ ਪ੍ਰੀਤ ਨਾਮ ਦਾ ਮੁੰਡਾ ਬਹੁਤ ਹੀ ਚਾਵਾਂ ਨਾਲ ਲਵ ਮੈਰਿਜ ਕਰਵਾ ਕੇ ਆਪਣੀ ਘਰਵਾਲੀ ਤੇ 15 ਲੱਖ ਰੁਪਈਆ ਲਾ ਕੇ ਉਸ ਨੂੰ UK ਭੇਜ ਦਿੰਦਾ ਏ। ਬਸ ਫਿਰ ਕੀ ਸੀ, UK ਭੇਜਣ ਤੋਂ ਬਾਅਦ ਪਿੰਡ 'ਚ ਮੁੱਛ ਨੂੰ ਵੱਟ ਦੇ ਕੇ ਰੱਖਦਾ ਏ ਕਿ ਤੁਹਾਡਾ ਭਰਾ ਵੀ ਹੁਣ ਕੁਝ ਸਮੇਂ ਬਾਅਦ UK ਚਲਿਆ ਜਾਵੇਗਾ। ਸਾਲ ਬੀਤਦਾ ਏ, 2 ਸਾਲ ਬੀਤਦੇ ਨੇ, ਪ੍ਰੀਤ ਨਾਲ ਉਸ ਦੀ ਘਰਵਾਲੀ ਗੱਲ ਕਰਨੋਂ ਹੌਲੀ-ਹੌਲੀ ਘਟ ਜਾਂਦੀ ਏ। ਬਹਾਨਾ ਲੱਗਦਾ ਏ ਕਿ ਮੈਂ ਕੰਮ ਤੇ ਬਿਜ਼ੀ ਆਂ, ਮੈਂ ਕੰਮ ਤੇ ਬਿਜ਼ੀ ਆਂ। ਚਲੋ ਫਿਰ ਕੀ ਹੋਇਆ ਕਿ ਸਮਾਂ ਗੁਜ਼ਰਦਾ ਗਿਆ। ਪ੍ਰੀਤ ਦੀਆਂ ਮਿੰਨਤਾਂ ਤੇ ਤਰਲੇ ਕਰਨ ਤੋਂ ਬਾਅਦ ਉਸ ਦੀ ਘਰਵਾਲੀ ਉਸ ਨੂੰ ਆਖਿਰ UK ਲੈ ਗਈ। ਗੇਮ ਚੇਂਜ ਹੁੰਦੀ ਏ ਫਿਰ UK ਆਣ ਕੇ। ਪੰਜਾਬ ਤਾਂ ਅਜੇ ਫਿਰ ਵੀ ਠੀਕ ਸੀ, ਗੱਲ ਹੀ ਘੱਟ ਹੁੰਦੀ ਸੀ। ਕੁਝ ਸਮੇਂ ਤੱਕ ਪ੍ਰੀਤ ਤੇ ਉਸ ਦੀ ਘਰਵਾਲੀ ਇਕੱਠੇ ਰਹਿੰਦੇ ਨੇ, ਵਧੀਆ ਟਾਈਮ ਚੱਲਦਾ ਏ। ਪ੍ਰੀਤ ਨੂੰ ਅਜੇ ਤੱਕ ਜੌਬ ਨਹੀਂ ਮਿਲੀ ਹੁੰਦੀ, ਪ੍ਰੀਤ ਘਰੇ ਹੀ ਹੁੰਦਾ ਏ। ਅਚਾਨਕ ਹੀ ਇੱਕ ਦਿਨ ਅਜਿਹਾ ਆਉਂਦਾ ਏ ਕਿ ਪ੍ਰੀਤ ਦਾ ਦਿਲ ਟੁੱਟ ਜਾਂਦਾ ਏ। ਜੀ ਹਾਂ, ਪ੍ਰੀਤ ਦੀ ਘਰਵਾਲੀ ਕਿਸੇ ਮੁੰਡੇ ਦੇ ਨਾਲ ਘਰ ਆਉਂਦੀ ਏ ਤੇ ਪ੍ਰੀਤ ਨੂੰ ਕਹਿੰਦੀ ਏ ਕਿ ਤੂੰ ਥੱਲੇ ਜਾ ਕੇ ਸੌਂ ਜਾ। ਤਾਂ ਪ੍ਰੀਤ ਹੈਰਾਨ ਹੋ ਜਾਂਦਾ ਏ ਤੇ ਕਹਿੰਦਾ ਏ, ਇਹ ਕੌਣ? ਤਾਂ ਕਹਿੰਦੀ ਏ, ਇਹ ਮੇਰਾ ਬੁਆਏਫ੍ਰੈਂਡ। ਪ੍ਰੀਤ ਦਾ ਦਿਲ ਉੱਥੇ ਟੁੱਟ ਜਾਂਦਾ ਏ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਏ। ਤਾਂ ਗੁੱਸੇ 'ਚ ਆਣ ਕੇ ਪ੍ਰੀਤ ਆਪਣੀ ਘਰਵਾਲੀ ਦੇ ਮੂੰਹ ਤੇ ਥੱਪੜ ਮਾਰ ਦਿੰਦਾ ਏ, ਜਿਸ ਤੋਂ ਬਾਅਦ ਘਰਵਾਲੀ ਉਸੇ ਵੇਲੇ ਹੀ ਪੁਲਿਸ ਨੂੰ ਬੁਲਾ ਲੈਂਦੀ ਏ ਤੇ ਪ੍ਰੀਤ ਤੇ ਰੇਪ ਦਾ ਪਰਚਾ ਪਾ ਦਿੰਦੀ ਏ। ਯਾਰੋ ਵੀ ਦੇਖ ਲਵੋ ਵੀ ਜਿਸ ਕੁੜੀ ਨਾਲ ਕਦੇ ਪ੍ਰੀਤ ਨੇ ਲਵ ਮੈਰਿਜ ਕੀਤੀ ਸੀ, ਉਹੀ ਕੁੜੀ ਨੂੰ ਬਾਹਰ ਜਾ ਕੇ ਕਿਸੇ ਹੋਰ ਨਾਲ ਲਵ ਹੋ ਗਿਆ, ਉਸਨੇ ਕੋਈ ਹੋਰ ਬੁਆਏਫ੍ਰੈਂਡ ਬਣਾ ਲਿਆ। ਸੋ ਕਹਿ ਸਕਦੇ ਹਾਂ ਕਿ ਬਾਹਰ ਜਾ ਕੇ ਕੁੜੀਆਂ ਨੂੰ ਖੁੱਲ੍ਹਾ ਇਨਵਾਇਰਨਮੈਂਟ ਮਿਲਦਾ ਏ। ਉਹ ਸੋਚਦੀਆਂ ਨੇ ਕਿ ਉਹਨਾਂ ਨੂੰ ਹੁਣ ਫਰੀਡਮ ਮਿਲ ਗਈ ਏ, ਉਹਨਾਂ ਨੂੰ ਕਹਿਣ ਵਾਲਾ ਕੋਈ ਨਹੀਂ ਏ, ਉਹ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣਗੀਆਂ। ਬਸ ਫਿਰ ਉਹਨਾਂ ਗੋਰਿਆਂ ਵੱਲ ਦੇਖ ਕੇ ਉਹ ਵੀ ਆਪਣਾ ਲਾਈਫ ਸਟਾਈਲ ਚੇਂਜ ਕਰ ਲੈਂਦੀਆਂ ਨੇ।
ਤੇ ਪਿੱਛੇ ਪੰਜਾਬ 'ਚ ਰਹਿੰਦੇ ਪੰਜਾਬੀਆਂ ਨੂੰ ਭੁੱਲ ਜਾਂਦੀਆਂ ਨੇ। ਇਸੇ ਕਰਕੇ ਕਹਿੰਦੇ ਨੇ ਕਿ ਪੰਜਾਬ ਤੋਂ ਗਈਆਂ ਕੁੜੀਆਂ ਦੇ UK ਵਿੱਚ ਹਾਲਾਤ ਠੀਕ ਨਹੀਂ। ਬਹੁਤ ਸਾਰੀਆਂ ਕੁੜੀਆਂ ਪੈਸਾ ਕਮਾਉਣ ਦੇ ਲਈ ਗਲਤ ਕੰਮਾਂ 'ਚ ਪੈ ਗਈਆਂ ਨੇ ਤੇ ਬਹੁਤ ਸਾਰੀਆਂ ਕੁੜੀਆਂ ਇੱਕ ਰੂਮ ਵਿੱਚ ਹੀ ਮੁੰਡਿਆਂ ਨਾਲ ਰਹਿਣ ਨੂੰ ਮਜਬੂਰ ਨੇ। UK ਰਹਿੰਦੇ ਪੰਜਾਬੀ ਮੁੰਡੇ ਦੱਸਦੇ ਨੇ ਕਿ ਪੰਜਾਬ 'ਚ ਅਸੀਂ ਰੋਡ ਤੇ ਟਾਇਲਟ ਤੇ ਬਾਥਰੂਮ ਕਰ ਸਕਦੇ ਹਾਂ, ਹੋਰ ਕੁਝ ਨਹੀਂ ਕਰ ਸਕਦੇ। ਪਰ UK ਵਿੱਚ ਤੁਸੀਂ ਰੋਡ ਤੇ ਬਾਥਰੂਮ ਤੇ ਟਾਇਲਟ ਨਹੀਂ ਕਰ ਸਕਦੇ, ਬਾਕੀ ਸਭ ਕੁਝ ਕਰ ਸਕਦੇ। ਸੋ ਪੰਜਾਬ ਤੋਂ ਗਈਆਂ ਕੁੜੀਆਂ ਵਾਸਤੇ ਆਪਾਂ ਦਿਲ ਤੋਂ ਅਰਦਾਸ ਕਰਦੇ ਹਾਂ ਕਿ ਰੱਬਾ ਉਹਨਾਂ ਨੂੰ ਇੰਨਾ ਮਜਬੂਰ ਨਾ ਕਰੀਂ ਵੀ ਉਹਨਾਂ ਨੂੰ ਗਲਤ ਕੰਮਾਂ 'ਚ ਪੈਣਾ ਪਵੇ। ਤੇ ਜਿਹੜੀਆਂ ਕੁੜੀਆਂ ਗਲਤ ਕੰਮਾਂ 'ਚ ਜਾਣ ਬੁੱਝ ਕੇ ਪੈਂਦੀਆਂ ਨੇ, ਰੱਬ ਉਹਨਾਂ ਦਾ ਵੀ ਦਿਮਾਗ ਸੈੱਟ ਕਰੇ। ਸੋ ਤੁਸੀਂ ਕੀ ਆਪਣੇ ਬੱਚਿਆਂ ਨੂੰ UK ਭੇਜਣਾ ਚਾਹੁੰਦੇ ਹੋ? ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਤਾਂ ਜੋ ਉਹ ਮਾਪੇ ਜੋ ਆਪਣੇ ਬੱਚਿਆਂ ਨੂੰ ਜਾਂ ਉਹ ਘਰ ਵਾਲੇ ਜੋ ਆਪਣੀਆਂ ਘਰ ਵਾਲੀਆਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ, ਉਹ ਪਹਿਲਾਂ 100 ਵਾਰ ਸੋਚ ਲੈਣ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।